ਮੈਲਾ ਬ੍ਰਹਮਾ ਮੈਲਾ ਇੰਦ, ਮੈਲਾ ਬ੍ਰਹਮਾ ਮੈਲਾ ਇੰਦ। ਬ੍ਰਹਮਾ ਭਾਵੇਂ ਜਗਤ ਦਾ ਪੈਦਾ ਕਰਨ ਵਾਲਾ ਮਿਥਿਆ ਜਾਂਦਾ ਹੈ, ਮਿਥਿਆ ਜਾਂਦਾ ਹੈ, ਯਾਦ ਰੱਖਿਓ। ਗੁਰਮਤਿ ਨੇ ਉਹਨੂੰ ਜਗਤ ਨੂੰ ਪੈਦਾ ਕਰਨ ਵਾਲਾ ਨਹੀਂ ਮੰਨਿਆ। ਬ੍ਰਹਮਾ ਵੀ ਮੈਲਾ, ਇੰਦਰ ਵੀ ਮੈਲਾ, ਭਾਵੇਂ ਉਹ ਦੇਵਤਿਆਂ ਦਾ ਰਾਜਾ ਮਿਥਿਆ ਗਿਆ ਹੈ। ਇੰਦਰ ਨੂੰ ਭਾਵੇਂ ਦੇਵਤਿਆਂ ਦਾ ਰਾਜਾ ਮੰਨਿਆ ਜਾਂਦਾ, ਪਰ ਗੁਰਮਤਿ ਕਹਿੰਦੀ ਉਹ ਵੀ ਮੈਲਾ ਹੈ। ਰਵ ਮੈਲਾ ਮੈਲਾ ਹੈ ਚੰਦ, ਦੁਨੀਆ ਨੂੰ ਚਾਨਣ ਦੇਣ ਵਾਲੇ ਸੂਰਜ ਤੇ ਚੰਦਰਮਾ ਵੀ ਮੈਲੇ ਹਨ। ਮੈਲਾ ਮਲਤਾ ਇਹ ਸੰਸਾਰ, ਇਹ ਸਾਰਾ ਸੰਸਾਰ ਹੀ ਮੈਲਾ ਤੇ ਮਲੀਨ ਹੈ। ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਰਹਾਉ। ਇੱਕੋ ਹੀ ਹੈ ਜਿਹੜਾ ਮੈਲਾ ਨਹੀਂ ਹੈ, ਨਿਰਮਲ, ਮੈਲ ਤੋਂ ਰਹਿਤ ਹੈ, ਜਿਸ ਦਾ ਉਰਲਾ ਤੇ ਪਰਲਾ ਬੰਨਾ ਨਹੀਂ ਪਾਇਆ ਜਾ ਸਕਦਾ, ਜਿਹਦਾ ਜੰਮਣ ਮਰਨ ਦੱਸਿਆ ਨਹੀਂ ਜਾ ਸਕਦਾ, ਜਿਹਦੇ ਬਾਰੇ ਕੋਈ ਫੈਸਲਾ ਨਹੀਂ ਦੇ ਸਕਦਾ। ਧਿਆਨ ਵਿੱਚ ਰਵੇ ਸਾਡੇ ਸਾਰਿਆਂ ਦੇ। ਮੈਲੇ ਬ੍ਰਹਮੰਡਾਏ ਕੈ ਈਸ, ਬ੍ਰਹਮੰਡਾਂ ਦੇ ਰਾਜੇ ਵੀ ਹੋ ਜਾਣ ਤਾਂ ਵੀ ਮੈਲੇ ਹਨ। ਮੈਲੇ ਨਿਸ ਬਾਸਰ ਦਿਨ 30, ਰਾਤ ਦਿਨ ਮਹੀਨੇ ਦੇ 30 ਦਿਨ ਸਭ ਮੈਲੇ ਹਨ। ਬੇਅੰਤ ਜੀਵ ਜੰਤ ਵਿਕਾਰਾਂ ਨਾਲ ਇਹਨਾਂ ਨੂੰ ਮੈਲਾ ਕਰੀ ਜਾ ਰਹੇ ਹਨ। ਮੈਲਾ ਮੋਤੀ ਮੈਲਾ ਹੀਰ, ਇਤਨੇ ਕੀਮਤੀ ਹੁੰਦੇ ਹੋਏ ਮੋਤੀ ਤੇ ਹੀਰੇ ਵੀ ਮੈਲੇ ਹਨ। ਮੈਲਾ ਪੌਨ ਪਾਵਕ ਅਰ ਨੀਰ, ਹਵਾ, ਅੱਗ ਤੇ ਪਾਣੀ ਵੀ ਮੈਲੇ ਹਨ। ਮੈਲੇ ਸ਼ਿਵ ਸ਼ੰਕਰਾ ਮਹੇਸ਼, ਸ਼ਿਵ ਸ਼ੰਕਰ ਮਹੇਸ਼ ਵੀ ਮੈਲੇ ਹਨ, ਭਾਵੇਂ ਇਹ ਵੱਡੇ ਦੇਵਤੇ ਮਿੱਥੇ ਗਏ ਹਨ। ਮੈਲੇ ਸਿੱਧ ਸਾਧਕ ਅਰ ਭੇਖ, ਸਿੱਧ ਸਾਧਕ ਤੇ ਭੇਖ ਧਾਰੀ ਸਾਧੂ ਸਭ ਮੈਲੇ ਹਨ। ਮੈਲੇ ਜੋਗੀ ਜੰਗਮ ਜਟਾ ਸਹੇਤ, ਜੋਗੀ ਜੰਗਮ ਜਟਾ ਧਾਰੀ ਸਭ ਅਪਵਿੱਤਰ ਹਨ। ਮੈਲੀ ਕਾਇਆ ਹੰਸ ਸਮੇਤ, ਇਹ ਸਰੀਰ ਵੀ ਮੈਲਾ ਹੈ ਤੇ ਜੀਵਾਤਮਾ ਵੀ ਮੈਲਾ ਹੋਇਆ ਪਿਆ ਹੈ। ਹੈ ਨਹੀਂ, ਹੋਇਆ ਪਿਆ, ਕਿਉਂਕਿ ਸਰੀਰ ਦੇ ਮਗਰ ਲੱਗ ਗਿਆ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮੈ ਜਾਨ। ਕਬੀਰ ਆਖਦਾ ਹੈ ਕਿ ਸਿਰਫ ਉਹ ਮਨੁੱਖ ਪ੍ਰਭੂ ਦੇ ਦਰ ਤੇ ਕਬੂਲ ਹਨ, ਸਿਰਫ ਉਹ ਮਨੁੱਖ ਪਵਿੱਤਰ ਹਨ ਜਿਨ੍ਹਾਂ ਨੇ ਪ੍ਰਮਾਤਮਾ ਨਾਲ ਸਾਂਝ ਪਾਈ ਹੈ, ਨਹੀਂ ਤੇ ਇੱਥੇ ਸਾਰਾ ਕੁਝ ਮੈਲਾ ਹੈ। ਮਨ ਕਰ ਮੱਕਾ ਕਿਬਲਾ ਕਰ ਦੇਹੀ, ਹੇ ਮੁੱਲਾ, ਮਨ ਨੂੰ ਮੱਕਾ ਤੇ ਪ੍ਰਮਾਤਮਾ ਨੂੰ ਕਿਬਲਾ ਬਣਾ। ਅੰਤਹਕਰਨ ਮੱਕਾ ਹੈ ਅਤੇ ਸਭ ਸਰੀਰਾਂ ਦਾ ਸੁਆਮੀ ਕਰਤਾਰ ਉਸ ਵਿੱਚ ਪੂਜਿਆ ਹੈ। ਬੋਲਨਹਾਰ ਪਰਮ ਗੁਰ ਏਹੀ, ਬੋਲਣਹਾਰ ਜੀਵਾਤਮਾ ਬਾਂਗ ਦੇਣ ਵਾਲਾ ਅਤੇ ਆਗੂ ਹੋ ਕੇ ਨਮਾਜ਼ ਪੜ੍ਹਨ ਵਾਲਾ ਪਰਮ ਗੁਰੂ ਇਮਾਮ ਹੈ।
ਕਹੁ ਰੇ ਮੁੱਲਾ ਬਾਂਗ ਨਿਵਾਜ, ਹੇ ਮੁੱਲਾ, ਇਹ 10 ਦਰਵਾਜ਼ਿਆਂ ਇੰਦਰਿਆਂ ਵਾਲਾ ਸਰੀਰ ਹੀ ਅਸਲ ਮਸੀਤ ਹੈ। ਇਹ 10 ਦਰਵਾਜ਼ਿਆਂ ਵਾਲਾ ਅਸਲ ਵਿੱਚ ਸਰੀਰ ਹੀ ਮਸੀਤ ਹੈ। ਏਕ ਮਸੀਤ ਦਸੈ ਦਰਵਾਜ। ਰਹਾਉ। ਇਸ ਵਿੱਚ ਟਿਕ ਕੇ ਬਾਂਗ ਦੇ, ਨਮਾਜ਼ ਪੜ੍ਹ। ਇਹ ਇਸ ਸਰੀਰ ਨੂੰ ਮਸਜਿਦ ਬਣਾ ਤੇ ਇੱਥੇ ਨਮਾਜ਼ ਪੜ੍ਹਿਆ ਕਰ, ਯਾਨੀ ਕਿ ਉਹ ਬੋਲਿਆ ਕਰ ਜੋ ਕੁਝ ਤੂੰ ਮਸਜਿਦ ਵਿੱਚ ਜਾ ਕੇ ਬੋਲਦਾ ਹੈ। ਮਿਸ ਮਿਲ ਤਾਮਸ ਭਰਮ ਕਦੂਰੀ। ਹੇ ਮੁੱਲਾ, ਪਸ਼ੂ ਦੀ ਕੁਰਬਾਨੀ ਦੇਣ ਦੀ ਥਾਂ ਆਪਣੇ ਅੰਦਰੋਂ ਕ੍ਰੋਧੀ ਸੁਭਾਅ, ਭਟਕਣਾ ਤੇ ਕਦੂਰਤ ਦੂਰ ਕਰ, ਇਹਦੀ ਕੁਰਬਾਨੀ ਦੇ, ਇਹਦਾ ਕਤਲ ਕਰ, ਇਹਦਾ ਤਿਆਗ ਕਰ। ਭਾਖ ਲੇ ਪੰਚੈ ਹੋਏ ਸਬੂਰੀ, ਕਾਮਾਦਿਕ ਪੰਜਾਂ ਨੂੰ ਮੁਕਾ ਦੇ, ਤੇਰੇ ਅੰਦਰ ਸ਼ਾਂਤੀ ਪੈਦਾ ਹੋਵੇਗੀ। ਹਿੰਦੂ ਤੁਰਕ ਕਾ ਸਾਹਿਬ ਏਕ, ਹਿੰਦੂ ਤੇ ਮੁਸਲਮਾਨ ਦੋਹਾਂ ਦਾ ਮਾਲਕ ਪ੍ਰਭੂ ਆਪ ਹੀ ਹੈ। ਕਹਾਂ ਕਰੈ ਮੁੱਲਾ, ਕਹਾਂ ਕਰੈ ਸ਼ੇਖ, ਮੁੱਲਾ ਜਾਂ ਸ਼ੇਖ ਬਣਿਆ ਪ੍ਰਭੂ ਦੀ ਹਜ਼ੂਰੀ ਵਿੱਚ ਕੋਈ ਖਾਸ ਵੱਡਾ ਮਰਤਬਾ ਨਹੀਂ ਮਿਲ ਜਾਣਾ, ਕੋਈ ਖਾਸ ਮਾਣ ਨਹੀਂ ਮਿਲਣਾ। ਮਾਣ ਕਦੋਂ ਮਿਲੂਗਾ? ਜਦੋਂ ਤੂੰ ਅਸਲ ਕਾਜ਼ੀ ਬਣ ਕੇ ਸਰੀਰ ਨੂੰ ਮਸਜਿਦ ਬਣਾਏਗਾ। ਕਹਿ ਕਬੀਰ ਹਉ ਭਇਆ ਦੀਵਾਨਾ, ਕਬੀਰ ਆਖਦਾ, ਮੇਰੀਆਂ ਇਹ ਗੱਲਾਂ ਤੰਗ ਦਿਲ ਲੋਕਾਂ ਨੂੰ ਪਾਗਲਾਂ ਵਾਲੀਆਂ ਜਾਪਦੀਆਂ ਹਨ। ਲੋਕਾਂ ਦੇ ਭਾਣੇ ਮੈਂ ਪਾਗਲ ਹੋ ਗਿਆ। ਮੁਸ ਮੁਸ ਮਨੁਆ ਸਹਜ ਸਮਾਨਾ, ਪਰ ਮੇਰਾ ਮਨ ਹੌਲੇ ਹੌਲੇ ਅੰਦਰਲਾ ਹੱਜ ਕਰਕੇ ਹੀ ਅਡੋਲ ਅਵਸਥਾ ਵਿੱਚ ਟਿਕ ਗਿਆ ਹੈ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਹੇ ਜਿੰਦੇ, ਜਿੰਦ ਦੇ ਮਾਲਕ ਪ੍ਰਭੂ ਦੀ ਚਰਨੀਂ ਲੱਗਣਾ ਵਿਗੜਨਾ ਹੀ ਹੈ ਤਾਂ ਨਦੀ ਵੀ ਗੰਗਾ ਨਾਲ ਰਲ ਕੇ ਵਿਗੜ ਜਾਂਦੀ ਹੈ, ਪਰ ਉਹ ਨਦੀ ਤਾਂ ਗੰਗਾ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਦਿੰਦੀ ਹੈ। ਬਿਗਰਿਓ ਕਬੀਰਾ, ਬਿਗਰਿਓ ਕਬੀਰਾ ਰਾਮ ਦੁਹਾਈ। ਕਬੀਰ ਆਪਣੇ ਆਪ ਨੂੰ ਸਿਮਰਨ ਹਰ ਵੇਲੇ ਕਰ ਰਿਹਾ ਹੈ, ਪ੍ਰਭੂ ਦਾ ਸਿਮਰਨ ਹਰ ਵੇਲੇ ਕਰਦਾ, ਪਰ ਲੋਕਾਂ ਦੇ ਭਾਣੇ ਕਬੀਰ ਵਿਗੜ ਗਿਆ ਹੈ। ਰਾਮ ਦੀ ਦੁਹਾਈ ਵਿੱਚ ਪਿਆ ਹੋਣ ਕਰਕੇ ਉਹਨੂੰ ਲੋਕ ਵਿਗੜਿਆ ਮੰਨਦੇ ਹਨ। ਸਾਚ ਭਇਓ ਅਨ ਕਤਹਿ ਨ ਜਾਈ। ਰਹਾਉ। ਲੋਕ ਨਹੀਂ ਜਾਣਦੇ ਕਿ ਰਾਮ ਦੀ ਦੁਹਾਈ ਦੇ ਕੇ ਕਬੀਰ ਰਾਮ ਦਾ ਰੂਪ ਹੋ ਗਿਆ ਹੈ। ਹੁਣ ਰਾਮ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ।
ਚੰਦਨ ਕੈ ਸੰਗ ਤਰਵਰ ਬਿਗਰਿਓ, ਸਧਾਰਨ ਰੁੱਖ ਵੀ ਚੰਦਨ ਦੇ ਨਾਲ ਲੱਗ ਕੇ ਵਿਗੜ ਜਾਂਦਾ ਹੈ, ਭਾਵ ਕਿ ਉਹਦਾ ਰੂਪ ਹੋ ਜਾਂਦਾ ਹੈ। ਸੋ ਤਰਵਰ ਚੰਦਨ ਹੋਏ ਨਿਬਰਿਓ, ਪਰ ਉਹ ਰੁੱਖ ਚੰਦਨ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਲੈਂਦਾ ਹੈ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਤਾਂਬਾ ਵੀ ਪਾਰਸ ਨਾਲ ਛੋਹ ਕੇ ਰੂਪ ਵਟਾ ਲੈਂਦਾ ਹੈ। ਸੋ ਤਾਂਬਾ ਕੰਚਨ ਹੋਏ ਨਿਬਰਿਓ, ਪਰ ਉਹ ਤਾਂਬਾ ਸੋਨਾ ਹੀ ਬਣ ਜਾਂਦਾ ਹੈ ਤੇ ਆਪਣਾ ਆਪ ਮੁਕਾ ਦਿੰਦਾ ਹੈ। ਸੰਤਨ ਸੰਗ ਕਬੀਰਾ ਬਿਗਰਿਓ, ਇਸ ਤਰ੍ਹਾਂ ਕਬੀਰ ਵੀ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਵਿਗੜ ਗਿਆ ਹੈ। ਸੋ ਕਬੀਰ ਰਾਮੈ ਹੋਏ ਨਿਬਰਿਓ, ਪਰ ਇਹ ਕਬੀਰ ਹੁਣ ਪ੍ਰਭੂ ਨਾਲ ਇੱਕਮਿਕ ਹੋ ਗਿਆ ਹੈ ਤੇ ਆਪਾ ਭਾਵ ਮੁਕਾ ਚੁੱਕਿਆ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਮੱਥੇ ਉੱਤੇ ਤਿਲਕ, ਹੱਥ ਵਿੱਚ ਮਾਲਾ ਤੇ ਧਾਰਮਿਕ ਲਿਬਾਸ, ਧਾਰਮਿਕ ਬਾਣਾ। ਲੋਗਨ ਰਾਮ ਖਿਲੌਨਾ ਜਾਨਾ, ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ ਹੋਇਆ। ਉਹਨਾਂ ਨੂੰ ਲੱਗਦਾ ਇਹਨਾਂ ਚੀਜ਼ਾਂ ਨਾਲ ਰੱਬ ਬੜਾ ਖੁਸ਼ ਹੁੰਦਾ ਹੈ। ਜੋ ਹਉ ਬਉਰਾ ਤੋ ਰਾਮ ਤੋਰਾ। ਮੈਂ ਕੋਈ ਧਾਰਮਿਕ ਭੇਖ ਨਹੀਂ ਬਣਾਉਂਦਾ, ਮੈਂ ਮੰਦਰ ਆਦਿਕ ਵਿੱਚ ਜਾ ਕੇ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ। ਮੈਨੂੰ ਲੋਕ ਪਾਗਲ ਆਖਦੇ ਹਨ, ਪਰ ਹੇ ਮੇਰੇ ਰਾਮ, ਜੇ ਮੈਂ ਲੋਕ ਦੇ ਭਾਣੇ, ਲੋਕਾਂ ਦੀ ਮਰਜ਼ੀ ਮੁਤਾਬਕ ਪਾਗਲ ਹਾਂ, ਤਾਂ ਵੀ ਮੈਨੂੰ ਇਹ ਠੰਡ ਹੈ ਕਿ ਮੈਂ ਤੇਰਾ ਸੇਵਕ ਹਾਂ। ਲੋਗ ਮਰਮ ਕਹਾਂ ਜਾਣੈ ਮੋਰਾ। ਰਹਾਉ। ਦੁਨੀਆ ਭਲਾ ਮੇਰੇ ਦਿਲ ਦਾ ਭੇਦ ਕੀ ਜਾਣ ਸਕਦੀ ਹੈ। ਤੋਰੋਂ ਨਾ ਪਾਤੀ ਪੂਜੋਂ ਨਾ ਦੇਵਾ, ਦੇਵਤਿਆਂ ਅੱਗੇ ਭੇਟ ਕਰਨ ਲਈ ਨਾ ਹੀ ਮੈਂ ਫੁੱਲ ਪੱਤਰ ਤੋੜਦਾ ਹਾਂ, ਨਾ ਮੈਂ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦਾ ਹਾਂ। ਰਾਮ ਭਗਤ ਬਿਨ ਨਿਹਫਲ ਸੇਵਾ, ਮੈਂ ਜਾਣਦਾ ਹਾਂ ਕਿ ਪ੍ਰਭੂ ਦੀ ਬੰਦਗੀ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ ਵਿਅਰਥ ਹੈ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਮੈਂ ਆਪਣੇ ਸਤਿਗੁਰ ਅੱਗੇ ਸਿਰ ਨਿਵਾਉਂਦਾ ਹਾਂ, ਉਸੇ ਨੂੰ ਸਦਾ ਪ੍ਰਸੰਨ ਕਰਦਾ ਹਾਂ। ਐਸੀ ਸੇਵ ਦਰਗਾਹ ਸੁਖ ਪਾਵੋ, ਤੇ ਇਸ ਸੇਵਾ ਦੀ ਬਰਕਤ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਜੁੜ ਕੇ ਸੁਖ ਮਾਣਦਾ ਹਾਂ। ਲੋਗ ਕਹੈ ਕਬੀਰ ਬਉਰਾਨਾ, ਹਿੰਦੂ ਜਗਤ ਆਖਦਾ ਹੈ ਕਬੀਰ ਪਾਗਲ ਹੋ ਗਿਆ ਹੈ, ਕਿਉਂਕਿ ਨਾ ਇਹ ਤਿਲਕ ਆਦਿਕ ਵਿੱਚ ਚਿੰਨ੍ਹ ਵਰਤਦਾ ਹੈ ਤੇ ਨਾ ਹੀ ਫੁੱਲ ਪੱਤਰ ਲੈ ਕੇ ਕਿਸੇ ਮੰਦਰ ਵਿੱਚ ਭੇਟ ਕਰਨ ਜਾਂਦਾ ਹੈ। ਕਬੀਰ ਕਾ ਮਰਮ ਰਾਮ ਪਹਿਚਾਨਾ, ਪਰ ਕਬੀਰ ਦੇ ਦਿਲ ਦਾ ਭੇਤ ਕਬੀਰ ਦਾ ਪ੍ਰਮਾਤਮਾ ਹੀ ਜਾਣਦਾ ਹੈ।
ਉਲਟ ਜਾਤ ਕੁਲ ਦੋ ਬਿਸਾਰੀ। ਨਾਮ ਦੀ ਬਰਕਤ ਨਾਲ ਮਨ ਨੂੰ ਮਾਇਆ ਵੱਲੋਂ ਉਲਟਾ ਕੇ ਮੈਂ ਜਾਤ ਤੇ ਕੁਲ ਦੋਵੇਂ ਵਿਸਾਰ ਦਿੱਤੀਆਂ ਹਨ। ਮੈਨੂੰ ਇਹ ਸਮਝ ਆ ਗਈ ਹੈ ਕਿ ਪ੍ਰਭੂ ਮਿਲਾਪ ਦਾ ਕਿਸੇ ਖਾਸ ਜਾਤ ਜਾਂ ਕੁਲ ਨਾਲ ਸੰਬੰਧ ਨਹੀਂ ਹੈ। ਸੁਨ ਸਹਜ ਮੈਂ ਬੁਨਤ ਹਮਾਰੀ। ਮੇਰੀ ਲੇਵ ਹੁਣ ਉਸ ਅਵਸਥਾ ਵਿੱਚ ਟਿਕੀ ਹੋਈ ਹੈ ਜਿੱਥੇ ਮਾਇਆ ਦੇ ਫੁਰਨੇ ਨਹੀਂ ਹਨ, ਜਿੱਥੇ ਅਡੋਲਤਾ ਹੀ ਅਡੋਲਤਾ ਹੈ। ਹਮਰਾ ਝਗਰਾ ਰਹਾ ਨਾ ਕੋ। ਦੋਹਾਂ ਦੇ ਦੱਸੇ ਕਰਮ ਕਾਂਡ ਤੇ ਸ਼ਰ੍ਹਾ ਦੇ ਰਸਤੇ ਨਾਲ ਮੇਰਾ ਕੋਈ ਵਾਸਤਾ ਨਹੀਂ ਰਿਹਾ। ਭਾਵ ਕਰਮ ਕਾਂਡ ਅਤੇ ਸ਼ਰ੍ਹਾ ਇਹ ਦੋਵੇਂ ਹੀ ਨਾਮ ਸਿਮਰਨ ਦੇ ਟਾਕਰੇ ਤੇ ਤੁੱਛ ਹਨ, ਗੁਰੂ ਦੇ ਉਪਦੇਸ਼ ਤੇ ਚੱਲਣ ਦੇ ਮੁਕਾਬਲੇ ਤੇ ਤੁੱਛ ਹਨ। ਪੰਡਤ ਮੁੱਲਾ ਛਾਡੇ ਦੋ। ਮੈਂ ਪੰਡਤ ਵਾਲੀ ਗੱਲ ਵੀ ਛੱਡਤੀ ਤੇ ਮੁੱਲਾਂ ਵਾਲੀ ਗੱਲ ਵੀ ਛੱਡਤੀ। ਮੈਨੂੰ ਨਹੀਂ ਫਰਕ ਪੈਂਦਾ ਵੀ ਪੰਡਤ ਨੇ ਕੀ ਲਿਖਿਆ ਤੇ ਮੁੱਲਾਂ ਨੇ ਕੀ ਲਿਖਿਆ। ਰਹਾਉ, ਇਹ ਰਹਾਉ ਵਾਲਾ ਬੰਦ। ਬੁਨ ਬੁਨ ਆਪ ਆਪ ਪਹਿਰਾਵੋ। ਪ੍ਰਭੂ ਚਰਨਾਂ ਵਿੱਚ ਟਿਕੀ ਸੁਰਤ ਦੀ ਤਾਣੀ ਉਣ ਉਣ ਕੇ ਮੈਂ ਆਪਣੇ ਆਪ ਨੂੰ ਪਹਿਨਾ ਰਿਹਾ ਹਾਂ। ਜਹ ਨਹੀਂ ਆਪ ਤਹਾਂ ਹੋਏ ਗਾਉ। ਮੈਂ ਉੱਥੇ ਪਹੁੰਚ ਕੇ ਪ੍ਰਭੂ ਦੀ ਸਿਫਤ ਸਲਾਹ ਕਰ ਰਿਹਾ ਹਾਂ ਜਿੱਥੇ ਆਪਾ ਭਾਵ ਨਹੀਂ ਹੈ। ਪੰਡਤ ਮੁੱਲਾ ਜੋ ਲਿਖ ਦੀਆ। ਕਰਮ ਕਾਂਡ ਤੇ ਸ਼ਰ੍ਹਾ ਬਾਰੇ ਪੰਡਤਾਂ ਤੇ ਮੌਲਵੀਆਂ ਨੇ ਜੋ ਕੁਝ ਲਿਖਿਆ ਹੈ, ਛਾਡ ਚਲੇ ਹਮ ਕਛੂ ਨ ਲੀਆ। ਮੈਨੂੰ ਕਿਸੇ ਦੀ ਵੀ ਲੋੜ ਨਹੀਂ ਹੈ, ਮੈਂ ਇਹ ਸਭ ਕੁਝ ਛੱਡ ਦਿੱਤਾ ਹੈ। ਹਿਰਦੇ ਖਲਾਸ ਨਿਰਖ ਲੇ ਮੀਰਾ। ਜੇ ਹਿਰਦੇ ਵਿੱਚ ਪ੍ਰੇਮ ਹੋਵੇ ਤਾਂ ਹੀ ਪ੍ਰਭੂ ਦਾ ਦੀਦਾਰ ਹੋ ਸਕਦਾ ਹੈ। ਕਰਮ ਕਾਂਡ ਤੇ ਸ਼ਰ੍ਹਾ ਸਹਾਇਤਾ ਨਹੀਂ ਕਰਦੇ। ਆਪ ਖੋਜ ਖੋਜ ਮਿਲੇ ਕਬੀਰਾ। ਹੇ ਕਬੀਰ, ਜੋ ਵੀ ਪ੍ਰਭੂ ਨੂੰ ਮਿਲੇ ਹਨ, ਆਪਾ ਖੋਜ ਖੋਜ ਕੇ ਮਿਲੇ ਹਨ, ਕਰਮ ਕਾਂਡ ਅਤੇ ਸ਼ਰ੍ਹਾ ਦੀ ਮਦਦ ਨਾਲ ਨਹੀਂ ਮਿਲੇ। ਨਿਰਧਨ ਆਦਰ ਕੋਈ ਨਾ ਦੇ। ਕੋਈ ਧਨੀ ਮਨੁੱਖ ਕਿਸੇ ਕੰਗਾਲ ਮਨੁੱਖ ਦਾ ਸਤਿਕਾਰ ਨਹੀਂ ਕਰਦਾ, ਜਾਤ ਜਿਹੜੀ ਮਰਜ਼ੀ ਹੋਵੇ, ਧਰਮ ਕਰਮ ਜਿੰਨਾ ਮਰਜ਼ੀ ਕੋਈ ਕਮਾਉਂਦਾ ਹੋਵੇ। ਲਾਖ ਯਤਨ ਕਰੇ ਉਹ ਚਿੱਤ ਨਾ ਧਰੇ। ਰਹਾਉ। ਲੱਖਾਂ ਯਤਨ ਕਰੇ ਤਾਂ ਵੀ ਨਿਰਧਨ ਨੂੰ ਕੋਈ ਸਰਧਨ ਆਦਰ ਨਹੀਂ ਦਿੰਦਾ। ਜੋ ਨਿਰਧਨ ਸਰਧਨ ਕੈ ਜਾਏ। ਜੇ ਕਦੇ ਕੋਈ ਗਰੀਬ ਬੰਦਾ ਕਿਸੇ ਧਨਵਾਨ ਦੇ ਘਰ ਚਲਾ ਜਾਏ, ਆਗੇ ਬੈਠਾ ਪੀਠ ਫਿਰਾਏ, ਅੱਗੋਂ ਧਨੀ ਬੈਠਾ ਉਸ ਗਰੀਬ ਵੱਲ ਪਿੱਠ ਮੋੜ ਲੈਂਦਾ ਹੈ। ਜੋ ਸਰਧਨ ਨਿਰਧਨ ਕੈ ਜਾਏ, ਪਰ ਜੇ ਧਨੀ ਮਨੁੱਖ ਗਰੀਬ ਦੇ ਘਰ ਜਾਏ, ਦੀਆ ਆਦਰ ਲਿਆ ਬੁਲਾਏ, ਉਹ ਆਦਰ ਦਿੰਦਾ ਹੈ, ਜੀ ਆਇਆਂ ਆਖਦਾ ਹੈ। ਨਿਰਧਨ ਸਰਧਨ ਦੋਨੋਂ ਭਾਈ।
ਉਂਝ ਕੰਗਾਲ ਤੇ ਧਨੀ ਦੋਵੇਂ ਭਰਾ ਹੀ ਹਨ। ਧਨੀ ਨੂੰ ਇਤਨਾ ਮਾਣ ਨਹੀਂ ਕਰਨਾ ਚਾਹੀਦਾ। ਪ੍ਰਭ ਕੀ ਕਲਾ ਨ ਮੇਟੀ ਜਾਈ, ਪ੍ਰਭੂ ਦੀ ਇਹ ਰਜ਼ਾ, ਇਸ ਕਰਕੇ ਕੋਈ ਗਰੀਬ ਰਹਿ ਗਿਆ ਤੇ ਕੋਈ ਧਨੀ ਬਣ ਗਿਆ, ਮਿਟਾਈ ਨਹੀਂ ਜਾ ਸਕਦੀ। ਕਹਿ ਕਬੀਰ ਨਿਰਧਨ ਹੈ ਸੋਈ, ਕਬੀਰ ਆਖਦਾ ਹੈ ਕਿ ਅਸਲ ਵਿੱਚ ਉਹ ਮਨੁੱਖ ਹੀ ਕੰਗਾਲ ਹੈ, ਜਾ ਕੇ ਹਿਰਦੈ ਨਾਮ ਨਾ ਹੋਈ, ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਨਹੀਂ ਹੈ, ਕਿਉਂਕਿ ਧਨ ਇੱਥੇ ਰਹਿ ਜਾਂਦਾ ਹੈ ਤੇ ਨਾਮ ਧਨ ਦੇ ਨਾਲ ਨਿਭਣਾ ਹੈ। ਦੂਜਾ, ਕਿਤਨਾ ਵੀ ਧਨ ਮਨੁੱਖ ਇਕੱਠਾ ਕਰੀ ਜਾਏ, ਕਦੇ ਰੱਜਦਾ ਨਹੀਂ, ਮਨ ਭੁੱਖਾ ਕੰਗਾਲ ਹੀ ਰਹਿੰਦਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਜੇ ਗੁਰੂ ਦੀ ਸੇਵਾ ਦੇ ਰਾਹੀਂ ਬੰਦਗੀ ਦੀ ਕਮਾਈ ਕਰੇ, ਤਬ ਇਹ ਮਾਨਸ ਦੇਹੀ ਪਾਈ, ਫਿਰ ਇਹ ਬੰਦਾ ਬਣਦਾ। ਜਦੋਂ ਇਸ ਜੀਵਨ ਵਿੱਚ ਰਹਿ ਕੇ ਗੁਰੂ ਦੇ ਰਾਹੀਂ ਸੇਵਾ ਕਰਦਾ, ਭਗਤੀ ਕਰਦਾ ਤੇ ਭਗਤੀ ਵਾਲਾ ਸੁਭਾਅ ਬਣਾਉਂਦਾ, ਗੁਰੂ ਦਾ ਉਪਦੇਸ਼ ਸਮਝਦਾ, ਫਿਰ ਇਹਨੂੰ ਪਤਾ ਲੱਗਦਾ ਵੀ ਮਨੁੱਖਾ ਦੇਹੀ ਦੀ ਕੀਮਤ ਕੀ ਹੈ, ਨਹੀਂ ਤੇ ਅਜਾਈਂ ਗਵਾਉਂਦਾ ਹੈ। ਇਹ ਨਹੀਂ ਵੀ ਪਿਛਲੇ ਕਿਸੇ ਜਨਮ 'ਚ ਇਹਨੇ ਸੇਵਾ ਕੀਤੀ ਸੀ ਤੇ ਹੁਣ ਇਹਨੂੰ ਮਨੁੱਖਾ ਸਰੀਰ ਮਿਲਿਆ। ਇਸ ਦੇਹੀ ਕੋ ਸਿਮਰੈ ਦੇਵ, ਇਸ ਸਰੀਰ ਦੀ ਖਾਤਰ ਦੇਵਤੇ ਵੀ ਤਾਂਘਦੇ ਹਨ। ਭਾਵ ਕਿ ਵੱਡੇ ਵੱਡੇ, ਕਿਉਂਕਿ ਪਿੱਛੇ ਵੇਖੋ ਜ਼ਿਕਰ ਆ ਗਿਆ, ਬ੍ਰਹਮਾ ਵੀ ਮੈਲਾ ਵਾ, ਸ਼ਿਵ ਵੀ ਮੈਲਾ ਵਾ, ਵਿਸ਼ਨੂੰ ਵੀ ਮੈਲਾ, ਇਹ ਸਾਰੇ ਮੈਲੇ। ਯਾਨੀ ਕਿ ਬੰਦਾ ਇਹ ਕੋਈ ਵੀ ਨਹੀਂ ਬਣਿਆ, ਜਦੋਂ ਕਿ ਸਾਰੇ ਚਾਹੁੰਦੇ ਆ ਬੰਦੇ ਬਣੀਏ, ਇਹਦੇ ਲਈ ਤਰਸਦੇ ਆ, ਪਰ ਬਣੇ ਨਹੀਂ। ਸੋ ਦੇਹੀ ਭਜ ਹਰ ਕੀ ਸੇਵ, ਇਹ ਤਾਂ ਬਣਨੀ ਸੀ ਗੁਰੂ ਦੇ ਉਪਦੇਸ਼ ਵਿੱਚ। ਮਨੁੱਖਾ ਸਰੀਰ ਤਾਂ ਗੁਰੂ ਦੇ ਉਪਦੇਸ਼ ਵਿੱਚ ਬਣਦਾ, ਨਹੀਂ ਤਾਂ ਬੰਦਾ ਬੰਦਾ ਹੋ ਕੇ ਵੀ ਜਾਨਵਰ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਗੋਬਿੰਦ ਨੂੰ ਯਾਦ ਰੱਖੋ, ਮਤਾਂ ਕਿਤੇ ਭੁੱਲ ਜਾਇਓ। ਮਾਨਸ ਜਨਮ ਕਾ ਏਹੀ ਲਾਹ, ਮਨੁੱਖਾ ਜਨਮ ਦਾ ਇਹ ਲਾਭ ਹੈ ਵੀ ਤੂੰ ਬੰਦਾ ਬਣ ਕੇ ਸੰਸਾਰ ਤੇ ਵਿਚਰਨਾ ਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਦੋਂ ਤੱਕ ਬੁਢੇਪਾ ਰੋਗ ਨਹੀਂ ਆ ਗਿਆ। ਜਬ ਲਗ ਕਾਲ ਗ੍ਰਸੀ ਨਹੀਂ ਮਾਇਆ, ਜਦ ਤੱਕ ਤੇਰੇ ਸਰੀਰ ਨੂੰ ਮੌਤ ਨੇ ਨਹੀਂ ਆ ਪਕੜਿਆ। ਜਬ ਲਗ ਬਿਕਲ ਭਈ ਨਹੀਂ ਬਾਨੀ, ਜਦ ਤੱਕ ਤੇਰੀ ਜ਼ਬਾਨ ਥਿੜਕਣ ਨਹੀਂ ਲੱਗ ਪੈਂਦੀ। ਭਜ ਲੈ ਰੇ ਮਨ ਸਾਰੰਗ ਪਾਨੀ, ਮਨਾ ਰੱਬ ਨੂੰ ਯਾਦ ਕਰ ਲਾ। ਅਬ ਨਾ ਭਜਸ ਭਜਸ ਕਬ ਭਾਈ, ਹੇ ਭਾਈ, ਜੇ ਤੂੰ ਇਸ ਵੇਲੇ ਭਜਨ ਨਹੀਂ ਕਰਦਾ ਤਾਂ ਫਿਰ ਕਦੋਂ ਕਰੇਂਗਾ? ਆਵੈ ਅੰਤ ਨਾ ਭਜਿਆ ਜਾਈ, ਜਦੋਂ ਮੌਤ ਸਿਰ ਤੇ ਆ ਅੱਪੜੀ, ਉਸ ਵੇਲੇ ਤਾਂ ਭਜਨ ਨਹੀਂ ਹੋ ਸਕੇਗਾ। ਜੋ ਕਿਛ ਕਰੈ ਸੋਈ ਅਬ ਸਾਰ, ਜੋ ਕੁਝ ਭਜਨ ਸਿਮਰਨ ਤੂੰ ਕਰਨਾ ਚਾਹੁੰਦਾ ਹੈ, ਹੁਣੇ ਹੀ ਕਰ ਲੈ। ਫਿਰ ਪਛਤਾਹੁ ਨਾ ਪਾਵੋ ਪਾਰ।
ਜੇ ਸਮਾਂ ਲੰਘ ਗਿਆ ਤਾਂ ਮੁੜ ਅਫਸੋਸ ਹੀ ਕਰੇਗਾ ਤੇ ਇਸ ਪਛਤਾਵੇ ਵਿੱਚੋਂ ਖਲਾਸੀ ਨਹੀਂ ਹੋਵੇਗੀ। ਸੋ ਸੇਵਕ ਜੋ ਲਾਇਆ ਸੇਵ। ਪਰ ਜੀਵ ਦੇ ਕੀ ਵਸ, ਜਿਸ ਮਨੁੱਖ ਨੂੰ ਪ੍ਰਭੂ ਆਪ ਹੀ ਬੰਦਗੀ ਵਿੱਚ ਜੋੜਦਾ ਹੈ, ਉਹੀ ਉਸ ਦਾ ਸੇਵਕ ਬਣਦਾ ਹੈ। ਤਿਨ ਹੀ ਪਾਏ ਨਿਰੰਜਨ ਦੇਵ, ਉਸੇ ਨੂੰ ਪ੍ਰਭੂ ਮਿਲਦਾ ਹੈ। ਗੁਰ ਮਿਲ ਜਾ ਕੇ ਖੁੱਲੇ ਕਪਾਟ, ਗੁਰੂ ਨੂੰ ਮਿਲ ਕੇ ਜਿਹਦੇ ਕਵਾੜ ਖੁੱਲ ਗਏ, ਜਿਹਦਾ ਦਿਮਾਗ ਕੰਮ ਕਰਨ ਲੱਗ ਪਿਆ। ਬਹੁਰ ਨ ਆਵੈ ਜੋਨੀ ਬਾਟ, ਤੇ ਉਹ ਜੰਮਣ ਮਰਨ ਦੇ ਗੇੜ ਵਿੱਚ ਫਿਰ ਨਹੀਂ ਪੈਂਦਾ। ਇਹੀ ਤੇਰਾ ਅਵਸਰ, ਇਹ ਤੇਰੀ ਬਾਰ। ਪ੍ਰਭੂ ਨੂੰ ਮਿਲਣ ਦਾ ਇਹ ਮਨੁੱਖਾ ਜਨਮ ਹੀ ਮੌਕਾ ਹੈ, ਇਹ ਵਾਰੀ ਹੈ, ਇੱਥੋਂ ਖੁੰਝ ਕੇ ਸਮਾਂ ਨਹੀਂ ਮਿਲਣਾ। ਘਟ ਭੀਤਰ ਤੂੰ ਦੇਖ ਵਿਚਾਰ, ਤੂੰ ਆਪਣੇ ਹਿਰਦੇ ਵਿੱਚ ਵਿਚਾਰ ਕੇ ਵੇਖ ਲੈ। ਕਹਤ ਕਬੀਰ ਜੀਤ ਕੈ ਹਾਰ, ਕਬੀਰ ਆਖਦਾ ਤੇਰੀ ਮਰਜ਼ੀ ਹੈ, ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਜਾ ਭਾਵੇਂ ਹਾਰ ਕੇ ਜਾ। ਬਹੁ ਬਿਧ ਕਹਿਓ ਪੁਕਾਰ ਪੁਕਾਰ, ਮੈਂ ਤੈਨੂੰ ਕਈ ਤਰੀਕਿਆਂ ਨਾਲ ਕੂਕ ਕੂਕ ਕੇ ਦੱਸ ਦਿੱਤਾ, ਸਮਝਾ ਦਿੱਤਾ, ਮਰਜ਼ੀ ਭਾਈ ਹੁਣ ਤੇਰੀ ਹੈ। ਸ਼ਿਵ ਕੀ ਪੁਰੀ ਬਸੈ ਬੁੱਧ ਸਾਰ, ਇਸ ਨਾਮ ਦੀ ਬਰਕਤ ਨਾਲ ਮੇਰੀ ਮੱਤ ਸ੍ਰੇਸ਼ਟ ਬਣ ਕੇ ਕਲਿਆਣ ਸਰੂਪ ਪ੍ਰਭੂ ਦੇ ਦੇਸ਼ ਵਿੱਚ ਵਸਣ ਲੱਗ ਪਈ। ਤਹਾਂ ਤੁਮ ਮਿਲ ਕੇ ਕਰੋ ਵਿਚਾਰ, ਹੇ ਜੋਗੀ, ਤੁਸੀਂ ਵੀ ਉਸ ਦੇਸ਼ ਵਿੱਚ ਅੱਪੜ ਕੇ ਪ੍ਰਭੂ ਦੇ ਨਾਮ ਦੀ ਵਿਚਾਰ ਕਰੋ। ਈਤ ਊਤ ਕੀ ਸੋਝੀ ਪਰੈ, ਜੋ ਮਨੁੱਖ ਉਸ ਦੇਸ਼ ਵਿੱਚ ਅੱਪੜਦਾ ਹੈ, ਭਾਵ ਜੋ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ, ਉਸ ਨੂੰ ਇਹ ਸਮਝ ਪੈ ਜਾਂਦੀ ਹੈ ਕਿ ਹੋਣ ਵਾਲਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ ਤੇ ਇਸ ਦਾ ਅਸਰ ਅਗਲੇ ਜੀਵਨ ਉੱਤੇ ਕੀ ਪੈਂਦਾ ਹੈ। ਕੌਣ ਕਰਮ ਮੇਰਾ ਕਰ ਕਰ ਮਰੈ। ਉਸ ਦੇਸ਼ ਵਿੱਚ ਅੱਪੜਿਆ ਹੋਇਆ ਕੋਈ ਵੀ ਮਨੁੱਖ ਮਮਤਾ ਵਿੱਚ ਫਸਣ ਵਾਲੇ ਕੰਮ ਨਹੀਂ ਕਰਦਾ। ਨਿਜ ਪਦ ਊਪਰ ਲਾਗੋ ਧਿਆਨ, ਹੇ ਜੋਗੀ, ਮੇਰੀ ਸੁਰਤ ਉਸ ਪ੍ਰਭੂ ਦੇ ਚਰਨ ਰੂਪ ਘਰ ਵਿੱਚ ਜੁੜੀ ਹੋਈ ਹੈ, ਜੋ ਮੇਰਾ ਆਪਣਾ ਅਸਲੀ ਘਰ ਹੈ। ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਰਹਾਉ। ਪ੍ਰਕਾਸ਼ ਰੂਪ ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਣਾ ਹੀ ਮੇਰੇ ਲਈ ਬ੍ਰਹਮ ਗਿਆਨ ਹੈ। ਮੂਲ ਦੁਆਰੇ ਬੰਧਿਆ ਬੰਦ, ਹੇ ਜੋਗੀ, ਇਸ ਨਾਮ ਦੀ ਬਰਕਤ ਨਾਲ ਮੈਂ ਜਗਤ ਦੇ ਮੂਲ ਪ੍ਰਭੂ ਦੇ ਦਰ ਤੇ ਟਿਕ ਕੇ ਮਾਇਆ ਦੇ ਹੜ੍ਹ ਅੱਗੇ ਬੰਨ੍ਹ ਬੰਨ੍ਹ ਲਿਆ ਹੈ। ਰਵ ਊਪਰ ਗਹਿ ਰਾਖਿਆ ਚੰਦ, ਮੈਂ ਸ਼ਾਂਤ ਸੁਭਾਅ ਨੂੰ ਗ੍ਰਹਿਣ ਕਰਕੇ ਇਸ ਨੂੰ ਤਪੋਗੁਣੀ ਸੁਭਾਅ ਦੇ ਉੱਤੇ ਟਿਕਾ ਦਿੱਤਾ ਹੈ। ਪੱਛਮ ਦੁਆਰੈ ਸੂਰਜ ਤਪੈ, ਜਿੱਥੇ ਪਹਿਲਾਂ ਅਗਿਆਨਤਾ ਦਾ ਹਨੇਰਾ ਹੀ ਹਨੇਰਾ ਸੀ, ਉਸ ਦੇ ਬੂਹੇ ਉੱਤੇ ਹੁਣ ਗਿਆਨ ਦਾ ਸੂਰਜ ਚਮਕ ਰਿਹਾ ਹੈ। ਮੇਰਾ ਡੰਡ ਸਿਰ ਉੱਪਰ ਬਸੈ। ਉਹ ਪ੍ਰਭੂ ਜਿਸ ਦੇ ਹੁਕਮ ਵਿੱਚ ਸਾਰਾ ਜਗਤ ਹੈ, ਹੁਣ ਮੇਰੇ ਮਨ ਵਿੱਚ ਵਸ ਰਿਹਾ ਹੈ। ਪਸ਼ਚਮ ਦੁਆਰੇ ਕੀ ਸਿਲ ਓੜ, ਨਾਮ ਦੀ ਬਰਕਤ ਨਾਲ ਹੇ ਜੋਗੀ, ਮੈਂ ਉਸ ਸਿਲ ਦਾ ਅਖੀਰਲਾ ਸਿਰਾ ਲੱਭ ਲਿਆ ਹੈ ਜੋ ਅਗਿਆਨਤਾ ਦੇ ਹਨੇਰੇ ਦੇ ਥਾਂ ਬੂਹੇ ਅੱਗੇ ਜੜੀ ਹੋਈ ਸੀ। ਤਿਹ ਸਿਲ ਉੱਪਰ ਖਿੜਕੀ ਔਰ, ਕਿਉਂਕਿ ਇਸ ਸਿਲ ਉੱਤੇ ਮੈਨੂੰ ਚਾਨਣ ਦੇਣ ਵਾਲੀ ਇੱਕ ਹੋਰ ਤਾਕੀ ਲੱਭ ਗਈ। ਖਿੜਕੀ ਉੱਪਰ ਦਸਵਾਂ ਦਵਾਰ, ਇਸ ਤਾਕੀ ਦੇ ਉੱਤੇ ਹੀ ਹੈ ਦਸਵਾਂ ਦਾਰ, ਜਿੱਥੇ ਮੇਰਾ ਪ੍ਰਭੂ ਵਸਦਾ ਹੈ। ਕਹਿ ਕਬੀਰ ਤਾ ਕਾ ਅੰਤ ਨਾ ਪਾਰ। ਕਬੀਰ ਆਖਦਾ ਹੈ ਕਿ ਹੁਣ ਐਸੀ ਦਸ਼ਾ ਬਣੀ ਹੈ ਜੋ ਮੁੱਕ ਨਹੀਂ ਸਕਦੀ, ਜੋ ਖਤਮ ਨਹੀਂ ਹੋ ਸਕਦੀ, ਜੋ ਹਮੇਸ਼ਾ ਬਣੀ ਹੀ ਰਹਿਣੀ ਹੈ। ਸੋ ਮੁੱਲਾ ਜੋ ਮਨ ਸਿਉ ਲਰੈ, ਅਸਲ ਮੁੱਲਾ ਉਹ ਹੈ ਜੋ ਆਪਣੇ ਮਨ ਨਾਲ ਘੋਲ ਕਰਦਾ ਹੈ, ਭਾਵ ਮਨ ਨੂੰ ਵਸ ਕਰਨ ਦਾ ਯਤਨ ਕਰਦਾ ਹੈ। ਗੁਰ ਉਪਦੇਸ਼ ਕਾਲ ਸਿਉ ਜੁਰੈ, ਗੁਰੂ ਦੇ ਦੱਸੇ ਹੋਏ ਉਪਦੇਸ਼ ਉੱਤੇ ਤੁਰ ਕੇ ਮੌਤ ਦੇ ਸਹਿਮ ਨਾਲ ਟਾਕਰਾ ਕਰਦਾ ਹੈ। ਕਾਲ ਪੁਰਖ ਕਾ ਮਰਦੈ ਮਾਨ, ਜੋ ਜਮਰਾਜ ਦਾ ਇਹ ਮਾਣ ਕਿ ਸਾਰਾ ਜਗਤ ਉਸ ਤੋਂ ਥਰ ਥਰ ਕੰਬਦਾ ਹੈ, ਨਾਸ਼ ਕਰ ਦਿੰਦਾ ਹੈ। ਤਿਸ ਮੁੱਲਾ ਕੋ ਸਦਾ ਸਲਾਮ, ਮੈਂ ਐਸੇ ਮੁੱਲਾ ਅੱਗੇ ਸਦਾ ਸਿਰ ਨਿਵਾਉਂਦਾ ਹਾਂ। ਹੈ ਹਜੂਰ ਕਤ ਦੂਰ ਬਤਾਵੋ, ਹੇ ਮੁੱਲਾ, ਰੱਬ ਹਰ ਥਾਂ ਹਾਜ਼ਰ ਨਾਜ਼ਰ ਹੈ, ਤੁਸੀਂ ਉਸ ਨੂੰ ਦੂਰ ਕਿਤੇ ਸੱਤਵੇਂ ਅਸਮਾਨ ਤੇ ਕਿਉਂ ਬੈਠਾ ਦੱਸਦੇ ਹੋ? ਕਿਉਂ ਬੈਠਾ ਦੱਸਦੇ ਹੋ ਵੀ ਕਿਤੇ ਹੋਰ ਬੈਠਾ ਹੋ? ਦੁੰਦਰ ਬਾਂਧੋ ਸੁੰਦਰ ਪਾਵੋ। ਰਹਾਉ। ਜੇ ਉਹ ਸੋਹਣੇ ਰੱਬ ਨੂੰ ਮਿਲਣਾ ਹੈ ਤਾਂ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਕਾਬੂ ਵਿੱਚ ਕਰੋ। ਗਿਆਨ ਇੰਦਰੇ, ਕਰਮ ਇੰਦਰੇ ਕੰਟਰੋਲ ਵਿੱਚ ਲਿਆਓ। ਬਸ ਫਿਰ ਇਹਨਾਂ ਨੂੰ ਕੰਟਰੋਲ 'ਚ ਕਰ ਲਿਆ ਤੇ ਪ੍ਰਮਾਤਮਾ ਮਿਲ ਗਿਆ। ਕਾਜੀ ਸੋ ਜੋ ਕਾਇਆ ਵਿਚਾਰੈ, ਅਸਲ ਕਾਜੀ ਉਹ ਹੈ ਜਿਹੜਾ ਆਪਣੀ ਕਾਇਆ ਦੀ ਵਿਚਾਰ ਕਰੇ, ਨਾ ਕਿ ਧਰਮ ਗ੍ਰੰਥਾਂ ਦੀ ਵਿਚਾਰ ਕਰੇ। ਕਾਇਆ ਕੀ ਅਗਨ ਬ੍ਰਹਮ ਪਰਜਾਰੈ, ਤੇ ਅੰਦਰ ਦੀ ਅੱਗ ਨੂੰ ਗੁਰੂ ਦੇ ਉਪਦੇਸ਼ ਨਾਲ ਸਾੜੇ। ਸੁਪਨੇ ਬਿੰਦ ਨ ਦੇਈ ਝਰਨਾ, ਸੁਪਨਾ ਵੀ ਮਾੜਾ ਨਾ ਆਉਣ ਦੇਵੇ, ਸੁਪਨੇ ਵਿੱਚ ਵੀ ਬੁਰਾ ਖਿਆਲ ਪੈਦਾ ਨਾ ਹੋਣ ਦੇਵੇ। ਤਿਸ ਕਾਜੀ ਕੋ ਜਰਾ ਨ ਮਰਨਾ, ਇਹੋ ਜਿਹਾ ਕਾਜੀ ਬੁਢੇਪਾ ਤੇ ਮੌਤ ਤੋਂ ਬਚਿਆ ਰਹਿੰਦਾ ਹੈ। ਬੁਢੇਪੇ ਦਾ ਮਤਲਬ ਨਾ ਕਰਨ ਦੀ ਹਿੰਮਤ, ਮੇਰੇ ਤੋਂ ਨਹੀਂ ਹੋਣਾ ਹੁਣ। ਫਿਰ ਉਹ ਸਭ ਕੁਝ ਕਰਨ ਦੇ ਕਾਬਲ ਬਣ ਜਾਂਦਾ ਤੇ ਆਤਮਿਕ ਮੌਤ ਤੇ ਨਹੀਂ ਮਰਦਾ। ਸੋ ਸੁਰਤਾਨ ਜੋ ਦੋਏ ਸਰ ਤਾਨੇ। ਅਸਲ ਸੁਲਤਾਨ ਬਾਦਸ਼ਾਹ ਉਹ ਹੈ ਜੋ ਗਿਆਨ ਤੇ ਵੈਰਾਗ ਦੇ ਦੋ ਤੀਰ ਤਾਣਦਾ ਹੈ। ਬਾਹਰ ਜਾਤਾ ਭੀਤਰ ਆਨੈ, ਬਾਹਰ ਦੁਨੀਆ ਦੇ ਪਦਾਰਥਾਂ ਵੱਲ ਭਟਕਦੇ ਮਨ ਨੂੰ ਅੰਦਰ ਵੱਲ ਲੈ ਆਉਂਦਾ ਹੈ। ਗਗਨ ਮੰਡਲ ਮੈਂ ਲਸ਼ਕਰ ਕਰੈ, ਪ੍ਰਭੂ ਚਰਨਾਂ ਵਿੱਚ ਜੁੜ ਕੇ ਆਪਣੇ ਅੰਦਰ ਭਲੇ ਗੁਣ ਪੈਦਾ ਕਰਦਾ ਹੈ। ਸੋ ਸੁਲਤਾਨ ਛਤਰ ਸਿਰ ਧਰੈ, ਉਹ ਸੁਲਤਾਨ ਆਪਣੇ ਸਿਰ ਤੇ ਅਸਲ ਛਤਰ ਝੁਲਾਉਂਦਾ ਹੈ। ਜੋਗੀ ਗੋਰਖ ਗੋਰਖ ਕਰੈ, ਜੋਗੀ ਪ੍ਰਭੂ ਨੂੰ ਵਿਸਾਰ ਕੇ ਗੋਰਖ ਗੋਰਖ ਜਪਦਾ ਹੈ। ਹਿੰਦੂ ਰਾਮ ਨਾਮ ਉਚਰੈ, ਹਿੰਦੂ ਸ੍ਰੀ ਰਾਮਚੰਦਰ ਦੀ ਮੂਰਤੀ ਵਿੱਚ ਹੀ ਮਿੱਥੇ ਹੋਏ ਹਨ, ਰਾਮ ਦਾ ਨਾਮ ਹੀ ਉਚਾਰਦਾ ਹੈ। ਮੁਸਲਮਾਨ ਕਾ ਏਕ ਖੁਦਾਏ, ਮੁਸਲਮਾਨ ਇੱਕ ਅਕਾਲ ਨੂੰ, ਇੱਕ ਅੱਲਾ ਨੂੰ ਮੰਨਦਾ ਹੈ, ਪਰ ਮੰਨਦਾ ਇੱਕ ਥਾਂ ਤੇ, ਇੱਕੇ ਥਾਂ ਤੇ ਮੰਨਦਾ। ਮੰਨਦਾ ਇੱਕ ਹੈ ਪਰ ਇੱਕ ਥਾਂ ਤੇ ਮੰਨਦਾ। ਕਬੀਰ ਕਾ ਸੁਆਮੀ ਰਹਿਆ ਸਮਾਏ, ਪਰ ਮੇਰਾ ਕਬੀਰ ਦਾ ਪ੍ਰਭੂ ਉਹ ਹੈ ਜੋ ਸਭ ਵਿੱਚ ਵਿਆਪਕ ਹੈ, ਸਾਰਿਆਂ ਥਾਵਾਂ ਤੇ ਵਸਦਾ ਹੈ।